ਅੱਜ ਅਸੀਂ ਆਈਟੀਆਈ ਬੁਆਏਜ਼ ਗੁਰਦਾਸਪੁਰ ਵਿੱਚ ਆਏ ਹਾਂ। ਅਸੀਂ ਉਡਾਨ ਐਨਜੀਓ ਵੱਲੋਂ ਇੱਕ ਅਵੇਅਰਨੈਸ ਡਰਾਈਵ ਚਲਾ ਰਹੇ ਹਾਂ। ਵੋਕਹਾਰਟ ਫਾਊਂਡੇਸ਼ਨ ਮਹਾਰਾਸ਼ਟਰ ਦੇ ਵਿੱਚ ਚੱਲ ਰਹੀ ਹੈ ਜੋ ਅਵੇਅਰਨੈਸ ਡਰਾਈਵ ਦੇ ਵਿੱਚ ਅਸੀਂ ਸਪੈਸ਼ਲੀ ਕੰਮ ਕਰ ਰਹੇ ਹਾਂ ਸ਼ਰਾਬ ਛੋੜੋ ਦੇ ਉੱਪਰ। ਤੋਂ ਮੇਰੇ ਨਾਲ ਮੇਰੇ ਟੀਮ ਮੈਂਬਰਸ ਆਏ ਸੀ, ਸੇਖੋਂ ਸਾਹਿਬ ਔਰ ਸੰਧੂ ਸਾਹਿਬ ਔਰ ਇਸ ਆਈਟੀਆਈ ਦਾ ਸਟਾਫ, ਜਿਨ੍ਹਾਂ ਨੇ ਕਿ ਬਹੁਤ ਵਧੀਆ ਜਾਣਕਾਰੀ ਦਿੱਤੀ ਬੱਚਿਆਂ ਨੂੰ ਤੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਇਹ ਨਸ਼ਾ ਛੱਡ ਕੇ ਸਟੱਡੀ ਵੱਲ ਫੋਕਸ ਕਰੋ। ਬਹੁਤ ਵਧੀਆ ਗੱਲਾਂ ਦੱਸੀਆਂ ਉਹਨਾਂ ਨੇ। ਤੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਇੱਥੇ ਸਾਰੇ ਸਟਾਫ ਦਾ ਧੰਨਵਾਦ ਕਰਦਾ, ਬੱਚਿਆਂ ਦਾ ਧੰਨਵਾਦ ਕਰਦਾ। Thank you.
ਮੈਂ ਧੰਨਵਾਦੀ ਹਾਂ ਜੀ ਉਡਾਨ ਐਨਜੀਓ ਦਾ, ਜਿਨ੍ਹਾਂ ਨੇ ਅੱਜ ਗਵਰਨਮੈਂਟ ਆਈਟੀਆਈ ਬੁਆਏ ਇੱਥੇ ਆਣ ਕੇ ਤੇ ਬੱਚਿਆਂ ਨੂੰ ਅਵੇਅਰਨੈਸ ਦਿੱਤੀ ਹੈ। ਇਹਨਾਂ ਨੇ ਦੱਸਿਆ ਵੀ ਨਸ਼ੇ ਨਹੀਂ ਕਰਨੇ ਚਾਹੀਦੇ ਤੇ ਨਸ਼ੇ ਦੇ ਸੰਬੰਧ ਵਿੱਚ ਬਹੁਤ ਹੀ ਬਹੁਤ ਹੀ ਡਿਟੇਲ 'ਚ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਬੱਚਿਆਂ ਨੂੰ ਸਮਝਾਇਆ। ਸੋ ਮੈਂ ਧੰਨਵਾਦ ਕਰਦਾ ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇੱਥੇ ਆਉਣ ਦਾ ਇੱਕ ਮੌਕਾ ਦਿੱਤਾ। ਤੇ ਮੈਂ ਅੱਗੇ ਤੋਂ ਵੀ ਚਾਹੁੰਦਾ ਕਿ ਇਸ ਤਰ੍ਹਾਂ ਟਾਈਮ ਟੂ ਟਾਈਮ ਆਉਂਦੇ ਰਹਿਣਗੇ ਉਡਾਨ ਤੋਂ ਤੇ ਆਪਣੇ ਬੱਚਿਆਂ ਨੂੰ ਜਿਹੜੀ ਵੱਧ ਤੋਂ ਵੱਧ ਜਿਹੜੀ ਹੈ ਉਹ ਟਾਈਮ ਟੂ ਟਾਈਮ ਦੱਸਦੇ ਰਹਿਣਗੇ ਵੀ ਨਸ਼ੇ ਨਹੀਂ ਕਰਨੇ ਚਾਹੀਦੇ ਤੇ ਨਸ਼ਿਆਂ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਤੇ ਨਸ਼ਿਆਂ ਦਾ ਨੁਕਸਾਨ ਕੀ ਹੈ। ਮੈਂ ਫਿਰ ਤੋਂ ਬਹੁਤ ਬਹੁਤ ਐਨਜੀਓ ਉਡਾਨ ਦਾ ਧੰਨਵਾਦੀ ਹਾਂ ਜੀ। Thank you.